ਜਿਹੜੇ ਨੇਗੇ ਉਹ ਅੱਜ ਇਸ ਪਾਈਟੈਕਸ ਮੇਲੇ ਦਾ ਆਨੰਦ ਮਾਣਨ ਲਈ ਆਏ ਨੇਗੇ। ਪੂਰੇ ਮੈਂ ਸਮਝਦਾ ਸਾਰੇ ਸਟੇਟਾਂ ਚੋਂ, ਭਾਰਤ ਭਰ ਦੇ ਸਾਰੇ ਸਟੇਟਾਂ ਚੋਂ ਸਭ ਤੋਂ ਵੱਡਾ ਪਾਈਟੈਕਸ ਮੇਲਾ ਗਾ ਔਰ ਬਹੁਤ ਅੱਛਾ ਆਰਗੇਨਾਈਜ਼ ਕੀਤਾ ਹੋਇਆਗਾ। ਸਾਡੇ ਕਰਨ ਗਲਹੋਤਰਾ ਜੀ, ਇਹਨਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ ਮੈਨੇਜ ਕੀਤਾ ਗਾ। ਵੱਖ-ਵੱਖ ਸਟੇਟਾਂ ਤੋਂ ਔਰ ਪੰਜਾਬ ਸਟੇਟ ਦੇ ਅੰਦਰ ਕਿਸ ਚੀਜ਼ ਦੀ ਮੈਂ ਸਮਝਦਾ ਮਹੱਤਤਾ ਗੀ, ਉਹਨੂੰ ਵੀ ਅੱਛੇ ਤਰੀਕੇ ਨਾਲ ਜਿਹੜਾ ਉਹਦੀ ਵੀ ਐਗਜੀਬਿਸ਼ਨ ਲਾਈ ਹੈਗੀ। ਸੋ ਬਹੁਤ ਅੱਛਾ ਮੇਲਾ ਗਾ, ਮੈਂ ਸਾਰੇ ਪ੍ਰਬੰਧਕਾਂ ਨੂੰ ਮੁਬਾਰਕਬਾਦ ਦਿੰਦਾ ਗਾ। ਔਰ ਟ੍ਰੇਡ ਨੂੰ ਅੱਗੇ ਵਧਾਉਣ ਦੇ ਲਈ, ਵਪਾਰ ਨੂੰ ਅੱਗੇ ਵਧਾਉਣ ਦੇ ਲਈ ਜਿੱਥੇ ਪੰਜਾਬ ਸਰਕਾਰ ਲਗਾਤਾਰ ਯਤਨ ਕਰ ਰਹੀ ਹੈ, ਉਸ ਤਰ੍ਹਾਂ ਮੈਂ ਸਮਝਦਾ ਜਿਹੜੀਆਂ ਆਰਗੇਨਾਈਜੇਸ਼ਨਾਂ ਨੇ ਉਹ ਵੀ ਯਤਨ ਕਰ ਰਹੀਆਂ ਨੇ ਤਾਂ ਕਿ ਪੰਜਾਬ ਦਾ ਬਣਿਆ ਪ੍ਰੋਡਕਟ ਔਰ ਦੇਸ਼ ਦਾ ਬਣਿਆ ਪ੍ਰੋਡਕਟ ਜਾਂ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਬ੍ਰਾਂਡ ਨੇਗੇ ਉਹ ਵੀ ਪੰਜਾਬ 'ਚ ਆਉਣ ਔਰ ਪੰਜਾਬ ਦੇ ਬ੍ਰਾਂਡ ਵੀ ਜਿਹੜੇ ਨੇਗੇ ਉਹ ਬਾਹਰਲੇ ਸੂਬਿਆਂ ਦੇ ਅੰਦਰ, ਬਾਹਰਲੇ ਦੇਸ਼ਾਂ 'ਚ ਜਾਣ ਤਾਂ ਕਿ ਸਾਡੀ ਵਪਾਰ ਦੇ ਅੰਦਰ ਤਰੱਕੀ ਹੋਵੇ।
ਵੱਡਾ ਪਲੇਟਫਾਰਮ ਦਿੱਤਾ ਜਾ ਰਿਹਾ ਜੀ ਇਹਨਾਂ ਵੱਲੋਂ ਵਪਾਰੀਆਂ ਨੂੰ, ਉਦਯੋਗਪਤੀਆਂ ਨੂੰ। ਲੱਗਦਾ ਪਹਿਲੇ 50 ਤੋਂ ਸ਼ੁਰੂਆਤ ਹੋਈ ਸੀ, 50 ਸਟਾਲਾਂ ਤੋਂ, ਅੱਜ ਸਟਾਲ ਜਿਹੜੇ ਕਿ 600 ਪਹੁੰਚ ਗਏ ਜੀ।
ਬਿਲਕੁਲ ਜੀ, ਮੈਨੂੰ ਹੁਣੀ ਕਰਨ ਜੀ ਨੇ ਦੱਸਿਆ ਕਿ 600 ਤੋਂ ਉੱਪਰ ਜਿਹੜੀਆਂ ਸਟਾਲਸ ਅੱਜ ਲੱਗੀਆਂ ਨੇਗੀਆਂ, 600 ਤੋਂ ਉੱਪਰ ਜਿਹੜੀਆਂ ਐਗਜੀਬਿਸ਼ਨਸ ਲੱਗੀਆਂ ਨੇਗੀਆਂ ਔਰ ਇਸ ਗੱਲ ਬਾਰੇ ਸਾਰੀਆਂ ਐਗਜੀਬਿਸ਼ਨ ਬਿਆਨ ਕਰਦੀਆਂ ਨੇ ਕਿ ਪੰਜਾਬ ਨੇ, ਦੇਸ਼ ਨੇ ਖੂਬ ਤਰੱਕੀ ਕੀਤੀ ਆ ਔਰ ਟ੍ਰੇਡ ਦੇ ਅੰਦਰ, ਵਪਾਰ ਦੇ ਅੰਦਰ ਦੇਸ਼, ਭਾਰਤ ਦੇਸ਼, ਪੰਜਾਬ ਜਿਹੜਾ ਉਹ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਹੈਗਾ।
ਨਾਮੀ ਕੰਪਨੀਆਂ ਵੀ ਸਰ ਇੱਥੇ ਅੱਜ ਪਾਰਟਿਸਿਪੇਟ ਕਰ ਰਹੀਆਂ ਜੀ।
ਬਿਲਕੁਲ, ਆਪਾਂ ਹੁਣ ਸੋਨਾਲੀਕਾ ਦੇ ਟਰੈਕਟਰ ਤੇ ਬੈਠੇ ਆ, ਹੋਰ ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ ਇੰਟਰਨੈਸ਼ਨਲ ਲੈਵਲ ਦੀਆਂ, ਨੈਸ਼ਨਲ ਲੈਵਲ ਦੀਆਂ ਅੱਜ ਇਸ ਮੇਲੇ 'ਚ ਇਹਨਾਂ ਨੇ ਪਾਰਟਿਸਿਪੇਟ ਕੀਤਾ ਹੈਗਾ। ਸੋ ਇਹ ਦਰਸਾਉਂਦਾ ਹੈਗਾ ਕਿ ਪੰਜਾਬ ਜਿਹੜਾ ਹਰ ਖੇਤਰ 'ਚ ਤਰੱਕੀ ਕਰ ਰਿਹਾ ਹੈਗਾ।
ਟ੍ਰੇਡ ਐਕਸਪੋ ਦੀ ਬੜੀ ਲੰਮੇ ਚਿਰ ਤੋਂ ਮੰਗ ਚੱਲੀ ਆ ਰਹੀ ਹੈ ਵੀ ਟ੍ਰੇਡ ਐਕਸਪੋ ਵਾਸਤੇ ਕੋਈ ਪੱਕੀ ਜ਼ਮੀਨ ਦਿੱਤੀ ਜਾਵੇ, ਪੱਕਾ ਮੇਲਾ ਜਿਹੜਾ ਕਿਤੇ ਚੱਲਦਾ ਰਹੇ ਸਰ।
ਬਿਲਕੁਲ, ਮੈਨੂੰ ਲੱਗਦਾ ਐਗਜੀਬਿਸ਼ਨ ਸੈਂਟਰ ਜਿਹੜਾ ਉਹ ਅੰਮ੍ਰਿਤਸਰ ਦੇ ਅੰਦਰ ਬਣ ਰਿਹਾ ਹੈਗਾ। ਅਸੀਂ ਵੱਖ-ਵੱਖ ਐਗਜੀਬਿਸ਼ਨ ਸੈਂਟਰ ਜਿਹੜੇ ਨੇਗੇ ਉਹ ਪੰਜਾਬ 'ਚ ਬਣਾਉਣ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀਗਾ। ਉਹਦੇ ਤਹਿਤ ਕਾਫੀ ਸੈਂਟਰ ਜਿਹੜੇ ਨੇ ਉਹ ਨਿਰਮਾਣ ਅਧੀਨ ਨੇਗੇ। ਬੜੀ ਜਲਦੀ ਜਿਹੜਾ ਉਹ ਅਸੀਂ ਟ੍ਰੇਡ ਨੂੰ, ਇੰਡਸਟਰੀ ਨੂੰ ਸਮਰਪਿਤ ਕਰਾਂਗੇ ਤਾਂ ਕਿ ਉੱਥੇ ਐਗਜੀਬਿਸ਼ਨ ਲੱਗਣ ਔਰ ਹਰ ਇੱਕ ਇੰਡਸਟਰੀ, ਹਰ ਇੱਕ ਵਪਾਰਕ ਅਦਾਰਾ ਜਿਹੜਾ ਉੱਥੇ ਆਪਣੀ ਐਗਜੀਬਿਸ਼ਨ ਲਾ ਕੇ ਆਪਣੀ ਪ੍ਰਮੋਸ਼ਨ, ਆਪਣੀ ਕੰਪਨੀ ਦੀ ਔਰ ਆਪਣੇ ਵਪਾਰ ਦੀ, ਆਪਣੇ ਜੋ ਵੀ ਸਮਾਨ ਆ ਉਹਦੀ ਪ੍ਰਮੋਸ਼ਨ ਕਰ ਸਕੇ।
ਕਿਸਾਨਾਂ ਦੀ ਜਿਹੜੀ ਸੁਣਵਾਈ ਕਿਸਾਨਾਂ ਦੀ ਸੁਣਵਾਈ ਨਹੀਂ ਹੋ ਪਾ ਰਹੀ।
ਮਿਊਨਿਸਪਲ ਕਾਰਪੋਰੇਸ਼ਨ ਦੀ
ਸ਼ੰਭੂ ਬਾਰਡਰ ਤੇ ਦੂਸਰੇ ਦਿਨ ਵੀ ਅੱਜ ਗਏ ਸੀ, ਝੜਪ ਹੋ ਰਹੀ ਲਗਾਤਾਰ, ਹਰਿਆਣਾ ਸਰਕਾਰ ਜਿਹੜੀ ਰੋਕ ਰਹੀ ਉਹਨਾਂ ਨੂੰ ਦਿੱਲੀ ਜਾਣ ਵਾਸਤੇ।
ਦੇਖੋ, ਭਾਰਤੀ ਜਨਤਾ ਪਾਰਟੀ ਨੂੰ ਨਫ਼ਰਤ ਵਾਲੀ ਲੜਾਈ ਛੱਡ ਕੇ ਪਿਆਰ ਵਧਾਉਣਾ ਚਾਹੀਦਾ। ਕਿਸਾਨ ਸਾਡੇ ਦੇਸ਼ ਦੇ ਲੋਕਾਂ ਦਾ ਪੇਟ ਭਰਦਾ ਗਾ। ਜੇ ਕਿਸਾਨ ਨਾ ਹੋਵੇ ਤਾਂ ਮੈਂ ਸਮਝਦਾ ਸਾਡੇ ਦੇਸ਼ ਦੀ ਅੱਧੀ ਤੋਂ ਵੱਧ ਦੁਨੀਆ ਜਿਹੜੀ ਆ ਉਹ ਭੁੱਖੇ ਸੌਣਾ ਪਊਗਾ ਉਹਨੂੰ। ਸੋ ਸਾਨੂੰ ਕਿਸਾਨ ਦੀ ਬਾਂਹ ਫੜਨੀ ਚਾਹੀਦੀ ਹੈ ਔਰ ਇਸ ਤਰ੍ਹਾਂ ਦਾ ਜਿਹੜਾ ਹੱਟੀ ਰਵੱਈਆ ਗਾ ਭਾਰਤੀ ਜਨਤਾ ਪਾਰਟੀ ਦਾ, ਉਹਨੂੰ ਰੱਦ ਕਰਕੇ ਇਹ ਪਿਆਰ ਦਾ ਅੱਗੇ ਹੱਥ ਵਧਾਉਣਾ ਚਾਹੀਦਾ ਔਰ ਗੱਲਬਾਤ ਰਾਹੀਂ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ। ਲੜਾਈ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ ਔਰ ਭਾਰਤੀ ਜਨਤਾ ਪਾਰਟੀ ਮੈਂ ਸਮਝਦਾ ਦੇਸ਼ ਦੇ ਕਿਸਾਨ ਨੂੰ ਨਫ਼ਰਤ ਕਰਦੀ ਆ। ਇਹ ਨਫ਼ਰਤ ਦੇ ਬੀਜ ਜਿਹੜੇ ਨੇਗੇ ਭਾਰਤ ਦੇਸ਼ ਦੇ ਅੰਦਰ ਕਦੇ ਵੀ ਮੈਂ ਸਮਝਦਾ ਉਹ ਅੱਗੇ ਨਹੀਂ ਵਧ ਸਕਦੇ, ਪੈਦਾ ਨਹੀਂ ਹੋ ਸਕਦੇ। ਸੋ ਨਫ਼ਰਤ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਛੱਡਣੀ ਚਾਹੀਦੀ ਆ ਔਰ ਪਿਆਰ ਦਾ ਹੱਥ ਅੱਗੇ ਵਧਾ ਕੇ ਸਾਰੇ ਕਿਸਾਨ ਆਗੂਆਂ ਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਮਸਲੇ ਦਾ
ਚੀਮਾ ਸਾਹਿਬ,
ਸਰ, ਕਾਰਪੋਰੇਸ਼ਨ ਦੇ
ਹੱਲ ਕਰਨਾ ਚਾਹੀਦਾ।
ਐਮਸੀ ਇਲੈਕਸ਼ਨ ਦੀ ਦਸਤਕ ਜਿਹੜੀ ਹੋ ਗਈ, 21 ਤਰੀਕ ਨੂੰ ਇਲੈਕਸ਼ਨ ਹੋ ਰਹੀਆਂ ਨੇ, ਕੀ ਤਿਆਰੀਆਂ ਰਹਿਣ ਵਾਲੀਆਂ ਨੇ?
ਚੋਣ 21 ਤਰੀਕ ਨੂੰ ਹੋ ਗਏ ਜੀ, ਕੀ ਕਹਿਣਾ ਚਾਹੋਗੇ?
ਬਿਲਕੁਲ, aam admi party ਪੂਰੇ ਪੰਜਾਬ ਦੇ ਅੰਦਰ ਹਰ ਇੱਕ ਇਲੈਕਸ਼ਨ ਪਹਿਲਾਂ ਵੀ ਲੜਦੀ ਹੈ, ਇਸ ਇਲੈਕਸ਼ਨ ਨੂੰ ਵੀ ਬੜੇ ਅੱਛੇ ਤਰੀਕੇ ਨਾਲ ਲੜਾਂਗੇ। ਜਿਸ ਤਰ੍ਹਾਂ ਪਹਿਲਾਂ ਉਂਝਾ ਫਿਰ ਜਿੱਤ ਜਿਹੜੀ ਆ ਪੰਚਾਇਤੀ ਚੋਣਾਂ 'ਚ ਔਰ ਬਾਈ ਇਲੈਕਸ਼ਨ 'ਚ ਹੋਈ ਆ, ਚਾਰਾਂ 'ਚੋਂ ਤਿੰਨ ਬਾਈ ਇਲੈਕਸ਼ਨ aam admi party ਨੇ ਜਿੱਤੀਆਂ, ਉਸੇ ਤਰ੍ਹਾਂ ਮੈਂ ਸਮਝਦਾ ਰਿਕਾਰਡ ਜਿਹੜਾ ਇਸ ਵਾਰ ਵੀ ਮਿਊਨਿਸਪਲ ਕਮੇਟੀ ਦੇ ਚੋਣਾਂ 'ਚ aam admi party ਦੇ ਨਾਂ ਤੇ ਹੋਊਗਾ ਔਰ ਲੋਕ ਜਿਹੜੇ ਨੇਗੇ aam admi party ਨੂੰ ਪਿਆਰ ਕਰ ਰਹੇ ਨੇ ਔਰ aam admi party ਦੀ ਜਿਹੜੀ ਆ ਮੈਂ ਸਮਝਦਾ ਪੰਜੇ ਨਿਗਮਾਂ 'ਚ ਮੇਅਰ ਨਜ਼ਰ ਆਉਣਗੇ ਔਰ ਸਾਰੇ ਪੰਜਾਬ 'ਚ ਜਿੱਥੇ ਜਿੱਥੇ ਮਿਊਨਿਸਪਲ ਚੋਣਾਂ ਹੋ ਰਹੀਆਂ ਉੱਥੇ aam admi party ਦੇ ਪ੍ਰਧਾਨ ਬਣਨਗੇ।
ਪੰਜੇ ਨਿਗਮਾਂ ਵਿੱਚ ਫਿਰ ਆਮ ਆਦਮੀ ਪਾਰਟੀ ਦੇ ਮੇਅਰ ਨਜ਼ਰ ਆਉਣਗੇ?
ਠੀਕ ਹੈ ਜੀ। ਮੇਲੇ ਤੇ ਪੁੱਜੇ ਹੋ, ਕੀ ਕਹਿਣਾ ਚਾਹੋਗੇ?
ਨਹੀਂ, ਇਹ ਜਿਹੜਾ ਮੇਲਾ ਹਰ ਸਾਲ ਲੱਗਦਾ ਔਰ ਬੜੀ ਖੁਸ਼ੀ ਹੈ ਕਿ ਜਿਹੜਾ ਟ੍ਰੇਡ ਆ ਉਹਦੇ ਲਈ ਜਿਹੜਾ ਦੇਸ਼ ਭਰ ਦਾ ਇੰਟਰਨੈਸ਼ਨਲ ਚਾਰ ਦੇਸ਼ਾਂ ਦੇ ਲੋਕ ਹੋਰ ਆਏ ਆ। ਸਾਰੇ ਦੇਸ਼ ਤੋਂ ਮਤਲਬ ਇੱਥੇ ਲੱਗੇ ਆ ਸਟਾਲ, 400 ਸਟਾਲ ਪੰਜਾਬ ਦਾ, 200 ਸਟਾਲ ਬਾਕੀ ਦੇਸ਼ ਚੋਂ ਆ, ਚਾਰ ਕੰਟਰੀ ਆਏ। ਇਹਦੇ ਨਾਲ ਕੀ ਆ ਕਿ ਸਾਡਾ ਜਿਹੜਾ ਵਪਾਰ ਹੈ ਉਹਦਾ ਆਦਾਨ ਪ੍ਰਦਾਨ ਹੁੰਦਾ। ਸਾਨੂੰ ਪਤਾ ਲੱਗਦਾ ਕਿ ਮੱਧ ਪ੍ਰਦੇਸ਼ ਵਾਲੇ ਕੀ ਕਰਦੇ, ਮੱਧ ਪ੍ਰਦੇਸ਼ ਵਾਲਿਆਂ ਨੂੰ ਪਤਾ ਲੱਗਦਾ ਪੰਜਾਬ 'ਚ ਕੀ ਹੋ ਰਿਹਾ। ਇੱਦਾਂ ਹੀ ਮਹਾਰਾਸ਼ਟਰ ਵਾਲੇ, ਕੇਰਲਾ ਵਾਲੇ ਬਹੁਤ ਆਏ ਆ। ਸੋ ਮੈਂ ਸਮਝਦਾ ਕਿ ਇਹਨਾਂ ਮੇਲਿਆਂ ਦੀ ਬੜੀ ਅਹਿਮੀਅਤ ਆ ਆਪਣੇ ਟ੍ਰੇਡ ਨੂੰ ਜਿਹੜਾ ਉੱਪਰ ਚੁੱਕਣ ਵਾਸਤੇ। ਉਹ ਤੁਸੀਂ ਦੇਖੋ ਅੰਦਰ ਵਿਅਕਤੀਗਤ ਲੋਕ ਕੋਈ ਹਲਦੀ ਲੈ ਕੇ ਆਇਆ, ਕੋਈ ਕੋਈ ਕੁਛ ਲੈ ਕੇ ਆਇਆ। ਜਦੋਂ ਆਪਣੀਆਂ ਚੀਜ਼ਾਂ ਇੱਦਾਂ ਇੰਟਰੋਡਿਊਸ ਕਰਦੀਆਂ, ਉੱਦਾਂ ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਔਰਗੈਨਿਕ ਹਲਦੀ ਕਿੱਥੋਂ ਮਿਲਦੀ ਆ, ਕਣਕ ਕਿੱਥੋਂ ਮਿਲਦੀ ਆ। ਇੱਕ ਮਿੰਟ 'ਚ ਆਪਣਾ ਕੰਮ ਇੱਥੇ ਇੰਟਰੋਡਿਊਸ ਕਰ ਜਾਂਦੇ। ਸੋ ਮੈਂ ਸਮਝਦਾ ਕਿ ਮੇਲੇ ਦੀ ਬਹੁਤ ਵੱਡੀ ਅਹਿਮੀਅਤ ਆ ਔਰ ਇਹ ਵਧੀਆ ਇੱਦਾਂ ਦੇ ਮੇਲੇ ਜਿਹੜੇ ਲੱਗਣੇ ਚਾਹੀਦੇ।
ਐਮਸੀ ਇਲੈਕਸ਼ਨਾਂ ਦੀ ਤਿਆਰੀ ਹੈ ਜੀ ਪੂਰੀ?
ਬਿਲਕੁਲ ਤਿਆਰੀ, ਫੁੱਲ ਫਲਾਈਟ। ਹਾਂ, ਜਿੱਤਣ ਜਾ ਰਹੇ, ਮੇਅਰ ਬਣੂਗਾ ਆਪਣਾ। ਹੋਰ ਦੱਸੋ।
ਹਾਂਜੀ।